ਸਾਲਾ ਕੁੜੀਆਂ ਛੇੜਨਾ ਉਹਨੇ ਹੈ।
ਕੁੜੀਆਂ ਛੇੜਦਾ ਬਈ ਬਾਈ ਮੈਂ ਕਿਹਾ ਪਰਾਂ ਹੋ ਜਾ, ਤੇਰੇ ਵਰਗਾ ਪਿਆ ਫਿਰਦਾ ਦੇਖੇ ਚੋਰ ਨਾ ਹੋਵੇ। ਕੀ ਕਰਦਾ ਤੈਂ? ਮੇਰੀ ਮੂਰੀ ਨਹੀਂ ਚਾਚਾ, ਇਹ ਮੇਰੀ।
ਹੋਰ ਕਿਹਦੀ ਆ?
ਕਿਹਦੀ ਆ?
ਕੀ ਕਰਾਂ ਗੰਦੀ ਲਾਤ ਦਾ? ਹੁਣ ਦੱਸੋ ਮੇਰੇ ਕੋਲੇ ਹੱਲ ਕੀ ਆ? ਇਹਦਾ ਵਿਆਹ ਕਰਨਾ ਕਿਵੇਂ, ਕੋਈ ਕੁੜੀ ਦਊ?
ਦਿਹਾੜੀ ਆਪਣੀ ਚੰਗੀ ਪੈ ਗਈ।
ਸਿਰਾ ਕੰਮ ਹੋ ਗਿਆ ਕੱਲ ਤਾਂ।
ਅੱਜ ਅੱਜ ਵੀ ਆਪਾਂ ਆਤੀ ਕਰਾ ਦੇਣੀ ਆ, ਘੰਟੇ ਦਾ ਗੇਮ ਆਪਣੀ ਸਾਰੀ, ਠੀਕ ਆ?
ਸਾਰਾ ਕੁਝ ਕੱਲ ਵਾਲਾ ਸਿਰਾ ਕਰਾ ਦੇਣੀ ਜਿਵੇਂ।
ਹਾਂ, ਬਸ ਤੂੰ ਮੇਰੀ ਗੱਲ ਸੁਣ, ਜਿਹੜੇ ਤੇ ਦੇ ਤੇ ਦੇ ਤੇ ਬਾਹਲੀਆਂ ਮਿੰਟਾਂ ਨਹੀਂ ਕਰਨੀਆਂ ਅੱਜ।
ਹਾਂ, ਕੋਈ ਨਹੀਂ, ਆਪਾਂ ਭੱਜ ਤਾਂ ਰਾਜੇ ਬਣ ਗਏ ਕੱਲ ਲੈ।
ਗੱਲ ਸੁਣ ਲੈ, ਬੁੜਾ ਪੈਸੇ ਨਹੀਂ ਦਿੰਦਾ ਸੀ, ਹੋਰ ਵੀ ਅੱਜ ਟਾਈਮ ਨਾਲ ਵੱਢ ਟਾਈਮ ਨਹੀਂ ਆ ਗਿਆ।
ਪੱਠੇ ਪੁੱਠੇ ਪੱਟੇ।
ਉਹ ਚੰਗਾ ਭਲਾ ਆਟਾ ਕੱਟਾ ਨੂੰ
ਬਾਈ, ਆਟਾ ਕੱਟਾ ਤਾਂ ਹੈ ਜਾਂ ਦੇ ਦੇ ਯਾਰ, ਘਰ ਦੇ ਨੇ ਘਰੋਂ ਕੱਢਤਾ ਬਾਈ ਯਾਰ।
ਉਹ ਲੈ ਜਾ ਯਾਰ, ਵਾਹ ਰਾਜ ਤੇਰਾ ਕੰਮ ਲਾ ਯਾਰ, ਇੱਧਰ ਕਰ ਲੈ ਆਇਆ ਯਾਰ, ਆਇਆ ਯਾਰ,
ਬਾਈ ਯਾਰ, ਦੇ ਦਸ ਰੁਪਏ। ਬਾਈ ਯਾਰ, ਬਾਈ ਯਾਰ, ਐਂ ਬਾਈ ਦੇ ਦੇ ਯਾਰ ਦਸ।
ਚਲੋ ਠੀਕ ਹੈ, ਚੱਲ ਛੱਡ ਯਾਰ, ਕੰਮ ਕਰ ਯਾਰ।
ਚੱਲ ਚੱਲ, ਤੇਰਾ ਬਹੁਤ ਬਾਈ ਯਾਰ।
ਬਾਈ ਯਾਰ ਬਾਈ ਪੈਸੇ ਦੇ ਦੇ ਬਾਈ, ਬੁੜੇ ਨੇ ਘਰੋਂ ਕੱਢਤਾ।
ਦਸ ਰੁਪਏ ਦੇ ਦੇ ਯਾਰ ਬਾਈ। ਬਾਈ ਬਾਈ ਯਾਰ, ਖਾਣ ਰੋਟੀ ਪਾਣੀ ਛਕਣਾ, ਹੋਰ ਤਾਂ
ਕਾਹਦੇ ਵਾਸਤੇ ਪੈਸੇ?
ਬਾਈ ਕੱਲ ਦੇ ਭੁੱਖੇ ਆ ਯਾਰ, ਬੱਸ ਅੱਡੇ ਚ
ਕੀ ਕਰਨਾ? ਕੱਲ ਦੇ ਜਮਾਂ ਹੀ ਯਾਰ, ਦੇ ਦੇ ਦਸ ਰੁਪਏ ਬਾਈ।
ਕੰਮ ਕੰਮ ਯਾਰ।
ਕੰਮ ਤਾਂ ਬਾਈ ਹੈਗੇ ਹੀ ਆ, ਹੁਣ ਕਰਦੇ ਹੀ ਆ, ਘਰਦਿਆਂ ਨੇ ਵੀ ਘਰੋਂ ਕੱਢਤਾ ਯਾਰ ਬਾਈ।
ਬਾਈ ਯਾਰ ਦੇ ਦੇ ਯਾਰ ਬਾਈ, ਸਿਆਣਾ ਬਣਾ ਬੰਦਾ ਯਾਰ ਬਾਈ, ਐਂ ਬਾਈ ਯਾਰ।
ਸੋਹਣੇ ਸੁਨੱਖੇ ਦਾ ਬਾਈ ਦੇ ਦੇ ਯਾਰ। ਬਾਈ ਬਾਈ ਯਾਰ, ਦੇ ਦੇ ਬਾਈ ਯਾਰ।
ਘਰਾਂ ਦੇ ਲੱਗ ਜਾਓ ਦੇਖਣ ਨੂੰ ਵੀ ਤੁਸੀਂ।
ਬਾਈ ਹੈ ਤਾਂ ਚੱਲ ਯਾਰ, ਹੁਣ ਜੋ ਘਰੋਂ ਹੀ ਕੱਢਤਾ, ਹੁਣ ਘਰ ਹੀ ਨਹੀਂ।
ਯਾਰ ਤੂੰ ਨਹੀਂ ਦੇਣੇ?
ਨਹੀਂ ਦੇਣੇ।
ਨਹੀਂ ਦੇਣੇ, ਪੱਕੀ ਗੱਲ ਆ।
ਦੇ ਦੇ ਬਾਈ ਯਾਰ, ਬਾਈ ਯਾਰ।
ਆ ਬੱਸ ਸ਼ੁਭਦੀਪ ਤੋਂ ਇਹ ਤੋਂ ਮੰਗਦੇ ਆ ਯਾਰ ਬੱਸ।
ਘੰਟਾ ਚੱਲ ਚੜ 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 ਚੱਲ।
ਬਾਈ ਯਾਰ ਸਤਿ ਸ੍ਰੀ ਅਕਾਲ ਸਰਦਾਰਾ, ਦਸ ਰੁਪਏ ਦੇ ਦੇ ਯਾਰ।
ਬਾਈ ਦਸ ਰੁਪਏ ਦੇ ਦੇ ਯਾਰ ਬਾਈ।
ਬਾਈ ਦੇ ਦੇ ਯਾਰ ਦਸ ਰੁਪਏ।
ਯਾਰ ਬਾਈ।
ਯਾਰ ਚੰਗੇ ਭਲੇ ਬੰਦੇ
ਓ ਯਾਰ ਬਾਈ, ਬੁੜੇ ਨੇ ਘਰੋਂ ਕੱਢਤਾ ਯਾਰ ਬਾਈ ਯਾਰ, ਭੁੱਖਾ ਤੇ ਇੱਥੇ ਬੱਸ ਦੇ।
ਮੰਗਣੇ ਤਾਂ ਨਹੀਂ ਪੈਸੇ ਤੁਸੀਂ ਫਿਰ, ਤੁਸੀਂ ਪੈਸੇ ਮੰਗੀ ਜਾਂਦੇ ਇੱਥੇ ਫਿਰਦੇ ਤੁਸੀਂ।
ਯਾਰ ਬਾਈ ਯਾਰ, ਐਂ ਕਾਹਤੋਂ ਕਰਦੇ ਦੇਣ?
ਕਹਿਣ ਦੇ ਯਾਰ, ਮਲੰਗ ਤੁਰੇ ਫਿਰਦੇ ਐਵੇਂ ਇਹ।
ਬਾਈ ਯਾਰ ਦੇ ਦਿਓ ਦਸ ਰੁਪਏ ਯਾਰ।
ਹੱਟੇ ਕੱਟੇ ਤੁਸੀਂ ਹੈਗੇ ਆ,
ਸ਼ਰਮ ਖਾਓ ਮਾੜੀ ਮੋਟੀ।
ਯਾਰ ਬਾਈ ਯਾਰ, ਦਸ ਰੁਪਏ ਦੇਣੇ ਆ ਦੇ ਦਿਓ ਯਾਰ, ਗੱਲ ਨਾ ਪਾਓ ਬਾਈ ਬਣ ਕੇ। ਦਸ ਰੁਪਏ, ਨਸ਼ਾ ਨਹੀਂ ਕਰਨਾ ਬਾਈ, ਭੁੱਖ ਲੱਗੀ ਆ, ਬੁੜੇ ਨੇ ਘਰੋਂ ਕੱਢਤਾ, ਨੈਟ ਪੈਕ ਵੀ ਨਹੀਂ ਪਾਇਆ ਯਾਰ। ਯਾਰ ਡਰਾਈਵਰ ਜੀ, ਡਰਾਈਵਰ ਜੀ, ਤੁਹਾਨੂੰ ਤਾਂ ਵਾਹ ਵੱਜ ਜਾਂਦੇ ਆ ਬਾਈ ਯਾਰ, ਦੇ ਦਿਓ ਦਸ ਰੁਪਏ।
ਬਾਈ ਯਾਰ ਕੰਮ ਕਰੋ ਮਾੜਾ ਮੋਟਾ ਯਾਰ, ਇੰਨਾ ਸੋਹਣਾ ਮੁੰਡਾ ਤੂੰ। ਹਾਂ।
ਯਾਰ ਬਾਈ ਯਾਰ ਕੰਮ ਹੀ ਕਰੀ ਜਾਂਦੇ ਆ ਬਾਈ ਯਾਰ, ਇਹ ਵੀ ਕੰਮ ਹੀ ਆ ਕੋਈ, ਮੰਗਣਾ ਕਿਹੜਾ ਸੌਖਾ?
ਨਹੀਂ ਨਹੀਂ।
ਤੁਹਾਡੇ ਵਰਗੇ ਹਜ਼ਾਰ ਲਾ ਕੇ ਤੋਰ ਦਿੰਦੇ ਆ ਜੀ।
ਨਹੀਂ ਨਹੀਂ, ਆਈ ਨਾ ਗੱਲ ਬਣਦੀ।
ਬਾਈ ਤੋਰ ਬਸ ਛੇਤੀ ਕਰ।
ਚੱਲ ਠੀਕ ਆ ਬਾਈ। ਨਹੀਂ ਨਹੀਂ, ਕਈ ਤਾਂ ਬਾਹਲੇ ਭੈੜੇ ਹੁੰਦੇ ਆ, ਜਮਾ ਹੀ ਰੁਪਈਆ ਨਹੀਂ ਦਿੰਦੇ ਯਾਰ। ਸਤਿ ਸ਼੍ਰੀ ਅਕਾਲ sardar ਜੀ। sardar ਜੀ ਦਸ ਰੁਪਏ ਦੇ ਦਿਓ ਯਾਰ, ਬੁੜੇ ਨੇ ਘਰੋਂ ਕੱਢਤਾ ਯਾਰ, ਨੈਟ ਪੈ ਫੋਨ ਨਹੀਂ ਕੱਢਤਾ ਯਾਰ, ਕਹਿੰਦਾ ਕੰਮ ਨਹੀਂ ਕਰਦਾ ਤੂੰ, ਐਂ ਕਰੀ ਜਾਂਦਾ ਯਾਰ, ਪੰਦਰਾਂ ਕਿੱਲਿਆਂ ਦਾ ਮਾਲਕ ਆ, ਧੱਕਾ ਕਰਦਾ ਮੇਰੇ ਨਾਲ ਯਾਰ। ਹੈਂ, ਤੇਰਾ ਕੰਮ ਚੰਗਾ ਚੱਲੂਗਾ, ਮੈਂ ਰੱਬ ਨੂੰ ਅਰਦਾਸ ਕਰਕੇ ਆਊਂ ਬਾਈ ਯਾਰ, ਦਸ ਰੁਪਏ ਦੇ ਦੇ ਆਏ। ਉਹ ਨਹੀਂ ਨਹੀਂ ਬਾਈ ਯਾਰ, ਬਾਈ ਦਸ ਰੁਪਏ ਦੇ ਦੇ ਯਾਰ ਬਾਈ ਯਾਰ, ਮੇਰੇ ਕੋਲ ਵਾਧੂ ਇਕੱਠੇ ਹੋ ਗਏ, ਜੇ ਦੇਣੇ ਆ ਤਾਂ ਦੇ ਦੇ, ਨਹੀਂ ਦੇਣੇ ਆ ਰਹਿਣ ਦੇ ਯਾਰ। ਰੂਹ ਕਾਹਦਾ ਮਾਰਦਾ ਯਾਰ, ਤੇਰੀ ਮਰਜ਼ੀ ਆ ਬਾਈ, ਚੱਲ ਠੀਕ ਆ ਬਾਈ।
ਅੱਜ ਤਾਂ ਸਹੀ ਹੋ ਗਿਆ ਕੰਮ। ਹਾਏ ਉਹ ਕਿੱਡੀ ਘੈਂਟ ਰੰਗ ਜਾਂਦੀ, ਉਹ ਕਿੰਨੀ ਸੋਹਣੀ ਓਏ, ਹਾਏ ਓਏ।
ਮੇਰਾ ਸਾਲਾ ਕੁੜੀਆਂ ਛੱਡਣਾ
ਕੁੜੀਆਂ ਛੱਡਣਾ ਬਈ ਹੈ
ਬਈ ਮੈਂ ਕਿਹਾ ਹੀ ਨਹੀਂ।
ਖਾਣੇ ਬਣਾਓ ਇਹਨੂੰ।
ਹਾਏ ਬਾਲਾ ਵਧਾਇਆ ਓ ਰੱਬਾ, ਪੁੜੇ ਦੁਖੀ ਜਾਂਦੇ, ਗੁੰਦੇ ਵਾਲੀ ਕਰ ਗਿਆ ਗੁੰਦੇ ਵਾਲੀ। ਕੋਈ ਨਾ ਪਿੰਡ ਜਾ ਕੇ ਕਰੂੰ ਗੱਲ, ਕੋਈ ਨਾ ਕਰੂੰਗਾ ਗੱਲ। ਮੇਰੇ ਸਾਲਿਆ ਮੈਨੂੰ ਛੱਡ ਗਿਆ ਨਾ ਇੱਥੇ, ਕਰੂੰਗਾ ਗੱਲ ਕੋਈ ਨਾ। ਹਾਏ ਜਾਣਾ ਪੈਣਾ ਹੁਣ ਪਿੰਡ ਤਾਂ ਕੋਈ ਹੱਥ ਵੀ ਨਹੀਂ ਦਿੰਦਾ। ਬਾਈ ਯਾਰ ਲੈ ਆ ਪਿੰਡ ਯਾਰ, ਬਾਈ ਬਣ ਕੇ ਯਾਰ।
ਨਾ ਨਾ ਬਾਈ ਯਾਰ, ਹਾਲਾਤ ਮਾੜੇ ਆ।
ਬਾਈ ਬਣ ਕੇ ਮੈਂ ਤੇਰੀ ਗੱਲ ਆ।
ਯਾਰ ਭਰਾ, ਹਾਲਾਤ ਬਹੁਤ ਮਾੜੇ ਆ।
ਓਏ ਲੈ ਆ, ਇਹਨੂੰ ਹੱਥ ਦੇ ਕੇ ਵੀ ਨਾ ਆਉਂਦਾ ਤਾਂ ਹੌਲੀ ਆ। ਦੇਖੋ ਬਾਈ ਬਣ ਕੇ ਲਈ ਆ ਯਾਰ, ਨਾਲ ਦੇ ਪਿੰਡ ਜਾਣਾ ਇੱਥੇ ਤਾਂ।
ਪਰਾਂ ਹੋ ਜਾ, ਤੇਰੇ ਵਰਗਾ ਪਿਆ ਫਿਰਦਾ ਦੇਖੀ ਚੋਰ ਨਾ ਹੋਵੇ ਕੀ ਕਰਦਾ ਤੇ
ਜਾ ਭੈਣ ਜੋ ਬੇਇੱਜ਼ਤੀ ਵੀ ਕਰਦੇ ਆ ਯਾਰ, ਤੁਰ ਕੇ ਜਾਣਾ ਪਊ, ਕਰੂੰ ਗੁੰਦੇ ਨਾਲ ਗੱਲ ਕੋਈ ਨਾ।
ਚਾਚਾ ਘਰੇ ਆ?
ਆ ਜਾ ਆ ਜਾ, ਘਰੇ ਹੀ ਆ। ਆ ਜਾ ਬਹਿ ਜਾ ਇੱਥੇ।
ਹੋਰ ਫਿਰ?
ਹੋਰ ਵਧੀਆ, ਸੁਣਾ ਗੱਲਬਾਤ ਕੋਈ।
ਹੱਥ ਨਾ ਲਾ ਮੈਨੂੰ।
ਕੀ ਗੱਲ ਹੋ ਗਈ?
ਮੈਨੂੰ ਕਰੋਨਾ ਹੋਇਆ ਪਿਆ, ਮੈਂ ਤਾਂ ਬੜਾ ਔਖਾ ਹੋਇਆ ਪਿਆ।
ਜਾ ਭਰਾਵਾ, ਉਹੀ ਔਖੇ ਕਰਤੇ ਆ, ਪਹਿਲਾਂ ਔਖੇ ਆ।
ਹੋਰ? ਘਰੇ ਮੇਰਾ ਧਿਆਨ ਨਹੀਂ ਲੰਘਦਾ ਸੀਗਾ, ਮੈਂ ਚੱਲ ਚਾਚੇ ਕੋਲੇ ਜਾ ਆਉਣੇ।
ਨਹੀਂ ਨਹੀਂ, ਚੰਗਾ ਕੀਤਾ ਭਾਈ, ਚੰਗਾ ਕੀਤਾ, ਆ ਗਿਆ ਤੂੰ ਜਿਹੜਾ ਆ ਗਿਆ।
ਹੋਰ ਕਿਵੇਂ ਆ ਪਰਿਵਾਰ?
ਪਰਿਵਾਰ ਵਧੀਆ, ਚੜ੍ਹਦੀ ਕਲਾ।
ਜਵਾਕ ਜੱਲੇ ਠੀਕ ਆ ਸਾਰੇ?
ਜਵਾਕ ਜੱਲੇ ਬਾ ਠੀਕ ਹੀ ਆ, ਤੈਨੂੰ ਪਤਾ ਹੀ ਆ ਅੱਜ ਕੱਲ ਮਾਹੌਲ ਕੀ ਬੰਦ।
ਆ ਕਣਕਾਂ ਹੋਰ ਕੀ ਹਾਲ ਆ ਕਣਕਾਂ ਕੁਣਕਾਂ ਦਾ?
ਕਣਕਾਂ ਵੀ ਬੁਰਾ ਹਾਲ ਆ, ਕਿਸੇ ਪਾਸਿਓਂ ਨਹੀਂ ਸੌਖੇ।
ਉਹ ਮੈਂ ਆਈ ਜਾਂਦਾ ਸੀਗਾ ਕਣਕਾਂ ਦਾ, ਮੈਂ ਮੁਸ਼ਕ ਮਰੀ ਜਾਂਦਾ, ਬੜਾ ਬੜਾ ਹਾਲ ਆ।
ਬਹੁਤ ਬੁਰਾ ਹਾਲ ਆ ਯਾਰ, ਬਹੁਤ ਬੁਰਾ ਹਾਲ ਆ, ਕੀ ਕਰਿਆ
ਲੈ ਬਾਈ ਪਾਣੀ ਪੀ ਲਾ।
ਨਹੀਂ ਬਈ ਬਸ ਪਾਣੀ ਤਾਂ ਨਹੀਂ ਪੀਣਾ ਮੈਂ।
ਪੀ ਲੈਂਦਾ ਆਪ ਦੇਖ ਕਿੱਡਾ
ਉਹ ਨਹੀਂ ਨਹੀਂ, ਮੈਨੂੰ ਐ ਮੂੰਹ ਕੋ ਕਰਨਾ ਪਊਗਾ। ਆ ਜਵਾਕ ਤੇਰਾ ਸਿਆਣਾ।
ਦੂਜਾ ਲੱਥ ਹੋਇਆ ਵਾ।
ਦੂਜਾ ਨਾਲੇ ਦਾ ਇਹਦੇ ਪੱਗ ਪੁੱਗ ਬੰਨੀ sardar.
ਕੀ ਦੱਸਾਂ ਕੀ ਦੱਸ, ਆ ਜਾ ਆ ਜਾ, ਕਿਵੇਂ ਆ?
ਠੀਕ ਆ, ਠੀਕ ਆ।
ਬਹਿ ਜਾ।
ਬਹਿ ਜਾ ਬਹਿ ਜਾ, ਕਿਵੇਂ ਬਹਿ ਜਾ ਬਹਿ ਜਾ, ਕਿੱਥੇ ਆ ਸ਼ੋਰ ਨਿਕਲਿਆ ਵਾ?
ਉਹ ਪੁੱਛਣਾ ਯਾਰ, ਹੁਣ ਕੀ ਦੱਸਾਂ ਤੈਨੂੰ, ਤੁਸੀਂ ਤਾਂ ਆਪਦੇ ਬੰਦੇ ਆ, ਲੱਥ ਹੋਇਆ ਵਾ।
ਲੱਥ ਹੋਇਆ ਵਾ।
ਲੱਥ ਹੋਇਆ ਵਾ, ਕੀ ਦੱਸਾਂ। ਉਹ ਦੇਖੋ ਮੁੰਡਾ ਮੇਰਾ ਪੱਗ ਬੰਨੀ ਕਿੱਡਾ ਸੋਹਣਾ ਸੁਨੱਖਾ ਲੱਗਦਾ, ਘਰੇ ਰਹਿੰਦਾ।
ਉਹਨੇ ਤਾਂ ਯਾਰ ਬੇਇੱਜ਼ਤੀ ਕਰਾਤੀ, ਤੈਨੂੰ ਪਤਾ ਨਹੀਂਗਾ ਆਪਣਾ ਤਾਂ ਖਾਨਦਾਨ ਦਾ ਨਾਮ ਮਿੱਟੀ 'ਚ ਮਿਲਾਤਾ ਯਾਰ।
ਕੀ ਗੱਲ ਬਣ ਗਈ?
ਕੀ ਗੱਲ
ਤੈਨੂੰ ਦੱਸਣ ਤਾਂ ਮੈਂ ਵੀ ਫਿਰਦਾ ਸੀਗਾ, ਮੈਂ ਵੀ ਇਸੇ ਕੰਮ ਹੀ ਆਇਆ।
ਪਹਿਲਾਂ ਇਹਦੀ ਸੁਣ ਲਾ, ਫਿਰ ਮੈਂ ਦੱਸਦਾ।
ਮੈਂ ਕਿਹਾ ਚੱਲ ਕਾਹਨੂੰ ਘਰੇ ਕਲੇਸ਼ ਪਾਉਣਾ, ਹੁਣ ਜਦੋਂ ਉਹਨੇ ਗੱਲ ਛੇੜ ਹੀ ਦਿੱਤੀ ਆ ਤਾਂ ਤੂੰ ਦੱਸ ਹੀ ਦੇ ਯਾਰ, ਤੂੰ ਦੱਸ ਹੀ ਦੇ ਕੀ ਗੱਲ ਯਾਰ।
ਬਾਈ ਚਾਚਾ ਗੱਲ ਆਏ ਆ ਕਿ ਉਹ ਨਾ ਦੂਜਾ ਫਿਰਦਾ ਮੰਗਦਾ ਬਰਨਾਲੇ ਅੱਡੇ ਦੇ ਵਿੱਚ, ਮੈਂ ਆਪ ਵੇਖਿਆ ਅੱਖਾਂ ਨਾਲ।
ਓਹੋ, ਦਾ?
ਕਿੱਥੇ ਆ ਮੈਨੂੰ ਤਾਂ ਐ ਲੱਗਦਾ ਨਸ਼ਾ ਪੱਤਾ ਵੀ ਕਰਦਾਗਾ ਉਹ।
ਮੈਨੂੰ ਪਹਿਲਾਂ ਹੀ ਪਤਾ ਸੀ ਕੰਜਰ ਦਾ।
ਉਹਨਾਂ ਨੇ ਜਮਾਂ ਨਾਮ ਮਿੱਟੀ 'ਚ ਮਿਲਾ।
ਉਹਦੀ ਵੀਡੀਓ ਵੀ viral ਕਹੀ ਜਾਂਦੇ ਪਿੰਡ 'ਚ ਹੋਈ ਜਾਂਦੇ।
ਕੁੱਟ ਪਈ ਆ, ਕੁੱਟ ਬਹੁਤ ਪਈ ਆ।
ਮੈਂ ਨਹੀਂ ਵੇਖੀ ਵੀਡੀਓ ਵੀਡੀਓ ਉਹਦੀ, ਮੈਂ ਨਹੀਂ ਵੇਖੀ ਵੀਡੀਓ ਵੀਡੀਓ। ਤੂੰ ਵੇਖੀ ਆ ਛੋਟਿਆ?
ਨਹੀਂ, ਮੈਂ ਵੀ ਨਹੀਂ ਵੇਖੀ।
ਉਹ ਯਾਰ ਉਹਦੇ ਕੁੱਟ ਹੀ ਬਹੁਤ ਪਈ ਆ, ਮੈਂ ਦੇਖੀ ਆ ਵੀਡੀਓ ਉਹਦੀ, ਮੈਂ ਆਪ ਵੇਖਿਆ ਉਹਨੂੰ।
ਤੇਰੇ ਕੋਲੇ ਵੀਡੀਓ ਹੈਗੀ ਆ?
ਹਾਂ ਹਾਂ ਹੈਗੀ ਆ ਵੀਡੀਓ, ਤੈਨੂੰ ਦਿਖਾ ਦੇਣਾ ਹੁਣ, ਦਿਖਾ ਦੇਣਾ ਤੈਨੂੰ ਮੈਂ।
ਦਿਖਾ, ਮੈਨੂੰ ਤਾਂ ਪਤਾ ਨਹੀਂ ਚਾਚਾ, ਮੈਨੂੰ ਤਾਂ ਘਰੇ ਆਉਣਾ ਔਖਾ ਹੋ ਗਿਆ।
ਕੁੱਟ ਪਈ ਯਾਰ।
ਤਾਂ ਹੀ ਕਹਿੰਦਾ ਤਾਂ ਜੱਬੜ ਪੁੱਤ ਨਾ ਜੰਮਗੇ ਤੀ ਅੰਨੀ।
ਨਹੀਂ ਚਾਚਾ ਯਾਰ, ਤੂੰ ਗੱਲ ਉਹ ਕੰਟਰੋਲ 'ਚ ਨਹੀਂ ਰੱਖਿਆ, ਕੀ ਗੱਲ ਆ ਤੈਨੂੰ?
ਹੁਣ ਤੈਨੂੰ ਪਤਾ ਹੀ ਆ ਰਹਿੰਦੇ ਅੱਜ ਕੱਲ।
ਦੇਖ ਖਾਦੀ ਕੁੱਟ ਨੇ।
ਹਾਏ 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 ਓ ਰੱਬਾ, ਹਾਏ ਓ ਰੱਬਾ।
ਦਿਖਾਈ ਮੈਨੂੰ।
ਆ ਵੇਖ।
ਲੈ ਦੱਸ, ਪਹਿਲਾਂ ਤਾਂ ਛਿੱਤਰ ਮ- ਮਾਰੀ ਜਾਂਦੇ ਆ ਆਹ ਤੇ ਦੂਜਾ ਪੈਸੇ ਮੰਗੀ ਜਾਂਦੇ। ਕੀ ਗੱਲ, ਪੈਸੇ ਮਿਲਦੇ ਨਹੀਂ ਘਰੋਂ ਉਹਨੂੰ? ਦਿੰਦਾ ਨਹੀਂ ਤੂੰ ਪੈਸੇ?
ਉਹ ਭਰਾਵਾ ਕੀ ਲੁਕੋ ਤੁਹਾਡੇ ਤੋਂ, ਹੁਣ ਨੇਰੇ ਘਰੇ ਵੜਦਾ ਦਸ ਗਿਆਰਾਂ ਵਜੇ, ਪਤਾ ਨਹੀਂ ਕਾਹਦਾ ਡੱਕਿਆ ਹੁੰਦਾ ਨਾ ਦੱਸਦਾ। ਕੱਲ ਛਿੱਤਰਾਂ ਨਾਲ ਕੁੱਟਿਆ ਏ, ਭੱਜ ਗਿਆ, ਕਹਿੰਦਾ ਨੈਟ ਪੈਕ ਪਵਾ ਕੇ ਦੇ।
ਓ ਯਾਰ ਜਾ ਯਾਰ।
ਮੈਂ ਕਿੱਧਰ ਨੂੰ ਜਾਵਾਂ?
ਉਹ ਬਈ
ਕਿੱਧਰ ਉਹਨੂੰ ਗੱਲ ਉਹਨੂੰ ਬਹਾ ਕੇ ਪੁੱਛ ਵੀ ਕੀ ਕਰਦਾ ਕੀ ਫਿਰਦਾ ਤੂੰ।
ਮੈਂ ਕਿੱਧਰ ਨੂੰ ਜਾਵਾਂ? ਆਉਣ ਦੇ, ਅੱਜ ਕਰਦਾ ਗੱਲ ਮੈਂ ਉਹਦੇ
ਓਏ ਇਹਨੇ ਜਵਾਬ ਜਿਹਦਾ ਸੀਗਾ ਨਾ ਬਈ ਮੈਂ ਤੈਨੂੰ ਪੈਸੇ ਨਹੀਂ ਦੇਣੇਗੇ, ਤਾਂ ਕੁੜੀ ਆ ਮੰਗਣ ਲੱਗ ਗਿਆ ਉੱਥੇ ਜਾ ਕੇ।
ਹਾਏ ਓਏ ਰੱਬਾ।
ਉਹ ਆਹ ਗੱਲ ਆ।
ਹੋਰ
ਚਾਚਾ ਤੂੰ ਕੰਟਰੋਲ ਨਹੀਂ ਰੱਖਦਾ, ਜਵਾਕ ਊਂ ਨਾ ਕਿਤੇ ਆਪਾਂ ਕੁਛ ਗਲਤ ਕਰਵਾ ਲਗੇ ਤੇ ਤੂੰ ਕਹਿੰਦੇ ਆ ਆ ਜਾਂਦੇ ਉਹਨੂੰ।
ਕਿਹੜੇ ਮਾਪਿਓ ਦਾ ਕੰਟਰੋਲ ਨਹੀਂ ਹੁੰਦਾ, ਕਿਹੜੇ ਮਾਪਿਓ ਦਾ ਕੰਟਰੋਲ ਨਹੀਂ ਹੁੰਦਾ, ਕਿੱਧਰ ਨੂੰ ਜਾਗੇ?
ਕਿਸੇ ਨੇ ਐਵੇਂ ਖਾਨਦਾਨ ਦਾ ਨਾਮ ਬਦਨਾਮ ਕਰੀ ਜਾਂਦਾ, ਕੁੜੀ ਨਹੀਂ ਦੇਣੀ, ਕੱਲ ਨੂੰ ਵਿਆਹੁਣਾ ਵੀ ਆ।
ਜਾਗੇ? ਹੋਰ ਯਾਰ ਮੈਂ ਤਾਂ ਪਹਿਲਾਂ ਮੈਂ ਤਾਂ ਪਹਿਲਾਂ ਕਿਹਾ, ਦੇਖ ਲਓ ਦੋ ਕੋਠੜੇ ਆ ਮੇਰੇ ਕੋਲ।
ਉਹ ਵੀਡੀਓ ਬਾਈ ਸਾਰੇ punjab 'ਚ viral ਹੋ ਗਈ ਉਹਦੀ, ਹੁਣ ਕਿੰਨੀ ਕੁੜੀ ਗਾੜੀ ਦੇਣੀ।
ਹੁਣ ਦੱਸੋ ਕਿੱਧਰ ਨੂੰ ਜਾਵਾਂ ਮੈਂ? ਮਾਂ ਪਿਓ ਕੱਲਾ ਕੀ ਕਰੇ?
ਅੱਖ।
ਮੈਂ ਕਰਦਾ ਗੱਲ ਅੱਜ, ਆਉਣ ਦਿਓ, ਆਉਣ ਦਿਓ, ਤੁਹਾਡੇ ਬੈਠਿਆਂ ਤੋਂ ਗੱਲ ਕਰੂੰ ਅੱਜ ਮੈਂ।
ਆ ਜਾਂਦੇ, ਆ ਜਾਂਦੇ।
ਅੱਜ ਕੰਜਰ ਨੇ ਮੈਨੂੰ ਇੰਨਾ ਦੁਖੀ ਕੀਤਾ, ਮੈਂ ਦਿਲ 'ਚ ਰੱਖੀ ਬੈਠਾ
ਕੋਈ ਨਾ ਆ ਜਾਂਦੇ ਯਾਰ। ਮੈਨੂੰ- ਮੇਰੇ ਨਾਲ ਮੇਰੇ ਨਾਲ ਮੇਰਾ ਰਿਸ਼ਤੇਦਾਰ ਸੀ, ਮੈਂ ਕੀ ਕਹਿੰਦਾ, ਉਹ ਕਹਿੰਦਾ ਕਿ ਆ ਤਾਂ ਮੁੰਡਾ ਵੇਖਿਆ ਲੱਗਦਾਗਾ, ਮੈਂ ਚੁੱਪ ਕਰ ਗਿਆ ਮੈਂ।
ਇੱਥੇ।
ਹਾਏ ਰੱਬਾ, ਛਿੱਤਰ ਉੱਥੇ ਵੀ ਬਾਲੇ ਪਏ, ਘਰੇ ਨਾ ਕੋਈ ਪੰਗਾ ਪੈ ਗਿਆ ਹੋਵੇ। ਹਾਏ, ਵੀਡੀਓ ਵੀਡੀਓ ਤਾਂ ਨਹੀਂ ਬਣਾਈ ਹੋਣੀ ਕਿਸੇ ਨੇ। ਹਾਏ ਓ ਰੱਬਾ, ਓਏ ਆ ਮੋਟਰਸਾਈਕਲ ਕਿਹਦੇ ਖੜੇ ਆ ਓਏ? ਘਰੇ ਤਾਂ ਨਹੀਂ ਕਿਤੇ ਬੁੜੇ ਨੂੰ ਪਤਾ ਲੱਗ ਗਿਆ।
ਨਸ਼ੇ ਪੱਤੇ ਤੇ ਲੱਗੇ ਹੋਏ ਆ।
ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਹੋਰ ਚਾਚਾ ਕਿਵੇਂ ਆ?
ਠੀਕ ਆ।
ਕਿੱਥੇ ਮਰਿਆ ਸੀ ਤੜਕੇ ਦਾ?
ਮੈਂ ਤਾਂ ਉੱਥੇ ਯਾਰ ਸਕੂਲ 'ਚ ਬੈਠਾ ਸੀ ਗਰਾਊਂਡ 'ਚ।
ਉਰੇ ਕੀ ਕਰਦਾ ਇਸ ਸਕੂਲ ਚ?
ਉਹ ਗਰਾਊਂਡ 'ਚ ਬੈਠਾ ਸੀ, ਸਾਰੇ ਤਾਸ਼ ਖੇਡੀ ਜਾਂਦੇ ਸੀ, ਬਸ ਤਾਸ਼ ਖੇਡੀ ਜਾਂਦਾ ਸੀ।
ਸਾਨੂੰ ਲੱਗ ਗਿਆ ਪਤਾ, ਦੱਸ ਦੇ।
ਦੱਸ ਦੇ, ਚੰਗਾ ਰਹਿਣਾ ਤਾਂ ਆਪ ਹੀ ਦੱਸ ਦੇ।
ਉਹ ਯਾਰ ਮੈਂ ਤਾਂ ਤਾਸ਼ ਖੇਡੀ ਜਾਂਦਾ ਸੀ, ਬਾਂਸੇ ਕਾ ਮੁੰਡਾ ਵੀ ਨਾਲ ਸੀ, ਕਰਤਾਰੇ ਦਾ ਮੁੰਡਾ ਵੀ ਨਾਲ
ਤਾਸ਼ ਖੇਡਦਾ ਹੀ ਤਾਸ਼ ਖੇਡਦਾ ਹੀ। ਕੱਲ ਕਿੱਥੇ ਸੀਗਾ?
ਤੂੰ ਮਿੱਟੀ ਪਲੀਤ ਕਰਾਤੀ।
ਕੱਲ ਕੱਲ ਤਿੰਨ ਵਜੇ ਹੱਥ ਨੇ ਕਿੱਥੇ ਸੀਗਾ?
ਮੇਰੀ ਗੱਲ- ਮੇਰੀ ਗੱਲ ਸੁਣ ਲੈ ਚਾਚਾ, ਮੈਂ ਕੱਲ ਤਿੰਨ ਵਜੇ ਸੀਗਾ ਉੱਥੇ, ਮੈਂ ਉੱਥੇ ਲਿਆਜੀ ਨਾਲ ਮਾਮਾ ਨਾਨਕੀ ਗਿਆ ਸੀ।
ਗੱਲ ਗੁੱਲ ਜੀ ਨਾ ਬਦਲ, ਤਿੰਨ ਵਜੇ ਕਿੱਥੇ ਸੀ?
ਆ ਕੀ ਆ?
ਮੇਰੀ ਮੂਰੀ ਨਹੀਂ ਚਾਚਾ ਇਹ ਮੇਰੀ।
ਹੋਰ ਕਿਹਦੀ ਆ?
ਕਿਹਦੀ ਆ?
ਕਿਹਦੀ ਆ?
ਕਰਾਤੀ ਕਰਾਤੀ।
ਤੇਰੇ
ਓਏ ਤੇਰੇ ਵਾਲ ਨਹੀਂ ਆ, ਵਾਲ ਬੰਨ ਉੱਥੇ
ਉਹ ਮੇਰੀ ਨਹੀਂ ਚਾਚਾ, ਚਾਚਾ ਕਿਸੇ ਹੋਰ ਦੀ ਆ, ਵੇਖ ਲਓ ਡੈਡੀ। ਪਾਪਾ ਨਹੀਂ
ਬਾਬਲਿਆ ਰੱਸਾ ਚੱਕ ਨੂੰ ਬੰਨ ਇੱਥੇ। ਜਦੋਂ ਖਾਦੇ ਇਹਨੇ ਚਿੱਤੜ ਦੇ ਮੱਛਰ ਇਹਦੇ, ਇਹ ਤਾਂ ਵਹਿੰਦੇ ਮੈਨੂੰ ਲਿਆ।
ਮੇਰੀ ਨਹੀਂ
ਉਹ ਲਿਆ ਚੱਕ ਕੇ ਰੱਸਾ ਵਾ ਪਿਆ।
ਤੇਰੀ ਆ ਐ ਨਾ ਬੰਨ ਇਹਨੂੰ ਇਹਦੇ ਨਾਲ।
ਪਾਪਾ ਮੇ
ਬੰਦਾ ਬਣ ਜਾ, ਗੱਲ ਦੱਸ ਦੇ ਕਿੱਥੇ ਸੀਗਾ।
ਮਾਰੀ ਆਵੇ ਇਹਦਾ।
ਥੂ ਥੂ ਕਰਾਤੀ ਸਾਰੇ ਦੀ।
ਯਾਰ ਚਾਚਾ ਮੇਰੀ ਮੇਰੀ ਨਹੀਂ ਸੀ।
ਬਸ ਬਸ ਬਸ।
ਤੰਗ ਕਰ ਮਾਰਿਆ ਯਾਰ, ਬਸ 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 ਬਸ, ਤੰਗ ਕਰਦੀ ਮਾਰਿਆ ਇਹਨੇ।
ਇੱਧਰ ਆ ਜਾਓ, ਇੱਧਰ।
ਬਸ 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 ਬਸ। ਨਹੀਂ ਨਹੀਂ ਬਹਿ ਜਾ ਯਾਰ, ਉਹ ਬਹਿ ਜਾ ਯਾਰ, ਕੋਈ ਨਾ, ਹੁਣ ਹੈ ਹੀ ਇਹੋ ਜਿਹਾ, ਕੀ ਕਰਗੇ।
ਕਰਕੇ ਗੰਦੀ ਲਾਦ।
ਪਾਣੀ ਲੈ ਕੇ ਆ ਓਏ।
ਪਾਣੀ ਲੈ ਕੇ ਆਏ ਓਏ।
ਉਹ ਕੋਈ ਨੀ, ਕੋਈ ਨੀ, ਪਾਣੀ ਲੈ ਕੇ ਆ ਪੁੱਤ ਓਏ।
ਲਈ ਪਾਣੀ ਲੈ ਕੇ ਆ।
ਲੈ ਬਈ ਪਾਣੀ ਪੀ ਲਓ ਪਾਣੀ।
ਪਾਣੀ ਪੀ, ਫੜ ਪਾਣੀ। ਨਹੀਂ ਮੈਂ ਤਾਂ ਨਹੀਂ ਪੀਣਾ, ਬਾਹਰਲਾ ਬੰਦ ਆ।
ਬਾਹਰ ਪੀ ਲੈ, ਚੱਲ ਮੈਂ ਪੀ ਲੈਣਾ।
ਇਹ ਵੀ ਉਹੋ ਜਿਹਾ ਕੁੜੀ ਆ।
ਐਵੇਂ ਪਾਣੀ ਖਰਾਬ ਕਰੀ ਜਾਣਾ ਯਾਰ, ਧਰਤੀ ਦੇ ਅੱਗੇ ਪਾਣੀ ਘਟ ਗਿਆ, ਪੀਣ ਯੋਗ ਦਾ ਪਾਣੀ ਅੱਗੇ ਨਹੀਂ ਰਹੇਗਾ। ਉਹ ਪਾਪਾ ਉਹਨੂੰ ਵੀ ਪਿਆਵਾ ਪਾਣੀ, ਤੜਫੀ ਜਾਂਦਾ।
ਪਿਆ ਤਾਂ ਜਲ ਜੀਰਾ ਕੋਈ ਨਾ।
ਨਹੀਂ ਪਿਆਉਣਾ ਉਹਨੂੰ ਪਾਣੀ।
ਗੱਲ ਭੈਣ ਚੋ।
ਠੰਡੇ
ਰੱਖ।
ਠੰਡੇ ਮਿੱਟੀ ਪਲੀਤ ਕਰਾਤੀ।
ਇੱਕ ਮਿੰਟ ਬਾਈ, ਵੱਡੇ ਇੱਕ ਮਿੰਟ, ਠੰਡ ਠੰਡ।
ਮੈਂ ਜਾਵਾਂ ਕਿੱਧਰ ਨੂੰ?
ਵੱਡੇ ਬਾਈ, ਉਹਨੂੰ ਮਾੜਾ ਸਮਝਾ ਜਾ ਕੇ।
ਪਾਪਾ ਪਾਪਾ ਅੱਗੇ ਤੋਂ ਨਹੀਂ ਕਰਦਾ।
ਤੇ ਮੈਂ ਗੱਲ ਕਰਦਾ, ਤੂੰ ਸਮਝਾ
ਹਾਏ ਓ ਰੱਬਾ, ਕੀ ਕਰਾਂ ਗੰਦੀ ਲਾਤ ਦਾ। ਹੁਣ ਦੱਸੋ ਮੇਰੇ ਕੋਲੇ ਹੱਲ ਕੀ ਆ? ਇਹਦਾ ਵਿਆਹ ਕਰਨਾ ਕਿਵੇਂ, ਕੋਈ ਕੁੜੀ ਦਾ ਸਾਰੀ ਉਮਰ ਇੱਜ਼ਤ ਬਣਾਈ।
ਮਾੜਾ ਗੱਲ ਉਹਦੇ ਨਾਲ।
ਉਹ ਮੁੰਡਿਆ ਦੱਸ ਦੇ।
ਓ ਯਾਰ ਮੈਂ ਨਹੀਂ ਸੀ, ਉਹ ਮੈਂ ਨਹੀਂ ਸੀ ਚਾਚਾ ਯਾਰ।
ਸਾਰੇ ਸਾਰੇ ਪਿੰਡ ਦਾ ਜਲੂਸ ਕਢਾਤਾ ਤੂੰ, ਸਾਰੇ ਖਾਨਦਾਨ ਦਾ ਦੱਸ ਦੇ।
ਚਾਚਾ ਚਾਚਾ ਮੈਂ ਨਹੀਂ ਸੀਗਾ ਚਾਚਾ।
ਉਹ ਨਹੀਂ ਪੁੱਤ, ਤੂੰ ਦੋਸਤ ਮੰਨ ਕੇ ਚੱਲ, ਮੈਨੂੰ ਦੱਸ ਦੇ ਸਾਰੀ ਗੱਲ, ਕਾਹਤੋਂ ਪੈਸੇ ਇਕੱਠੇ ਕਰਦੇ, ਕਾਹਤੋਂ? ਮੈਨੂੰ ਸਾਰਾ ਪਤਾ ਗੱਲ ਦਾ, ਤੂੰ ਰਹਿਣ ਦੇ ਐਵੇਂ।
ਚਾਚਾ ਯਾਰ ਮੈਂ ਕੀ ਕਰਾਂ ਚਾਚਾ, ਚਾਚਾ ਪੈਸੇ ਤਾਂ ਦਿੰਦਾ ਨਹੀਂ ਯਾਰ ਘਰੋਂ।
ਤੂੰ ਪੈਸੇ ਕੀ ਕਰਨੇ?
ਚੌਦਾਂ ਕਿੱਲੇ ਯਾਰ, ਮੈਂ ਮੈਂ ਯਾਰ ਫ- ਮੁੰਡੇ ਚੜੀ ਜਵਾਨੀ ਚ ਪੈਸੇ ਕਾਹਤੋਂ ਮੰਗਦੇ ਹੁੰਦੇ ਯਾਰ?
ਉਹ ਚੜੀ ਜਵਾਨੀ ਸਾਡੇ ਤੇ ਵੀ ਜਵਾਨੀ ਰਹੀ ਆ।
ਹਰੇਕ ਹਰੇਕ ਦਾ ਹੀ ਪਿਓ ਦਿੰਦਾ ਯਾਰ, ਸਾਡੇ ਵਾਲਾ ਦਿੰਦਾ ਹੀ
ਦਿੰਦਾ ਦਿੰਦਾ ਪਿਓ ਦਿੰਦਾ, ਤੂੰ ਪਰ ਐਂ ਤਾਂ ਨਾ ਕਰਦਾ ਯਾਰ ਆਹ ਕੰਮ। ਤੈਨੂੰ ਕਿਹਾ ਕਿਹੜੇ ਨੇ ਆ?
ਉਹ ਚਾਚਾ ਯਾਰ ਨਹੀਂ ਯਾਰ।
ਨਹੀਂ ਨਹੀਂ ਨਹੀਂ, ਤੂੰ ਯਾਰ ਓਏ ਉਹਨੂੰ ਮੈਂ ਸਮਝਾ ਦਿੰਨਾ।
ਚਾਚਾ ਤੂੰ ਇਹਨੂੰ ਸਮਝਾਓਗਾ, ਤੁਸੀਂ ਇਹਨੂੰ ਨਹੀਂ
ਨਸ਼ੇ ਨੁਸ਼ੇ ਵੀ ਕਰਦਾ ਉੱਥੇ ਮੈਨੂੰ ਲੱਗਿਆ?
ਨਹੀਂ, ਨਸ਼ੇ ਚਾਚਾ ਨਹੀਂ, ਮਾੜਾ ਮੋਟਾ ਸਮਾਨ ਸਮੂਨ ਛਕਦਾ ਸੀ ਪਹਿਲਾਂ, ਬਸ ਹੁਣ ਛੱਡਤਾ।
ਸੱਚ ਦੱਸ ਦੇ। ਭੈਣ ਦਾ ਤੂੰ ਤਾਂ ਜਮਾਂ ਮਿੱਟੀ ਪਲੀਤ ਕਰੀ ਜਾਂਦਾ, ਨਸ਼ੇ ਕਾਹਤੋਂ ਕਰਦਾਗਾ?
ਚਾਚਾ- ਚਾਚਾ ਤੂੰ- ਚਾਚਾ- ਚਾਚਾ ਤੂੰ ਚਾਚਾ ਤੂੰ ਮੈਨੂੰ ਕਹਿ ਦਿੰਦਾ, ਤੂੰ ਬਾ- ਬਾਪੂ ਨੂੰ ਵੀਡੀਓ ਕਾਲ ਵੀਡੀਓ ਕਾਹਤੋਂ ਦਿਖਾਈ ਤੂੰ?
ਆਪਣੇ ਤਾਂ ਖਾਨਦਾਨ ਚ ਹੀ ਨਸ਼ੇ ਵਾਲਾ ਮੁੱਢ ਤੋਂ ਕਾਮਾ ਪਰਿਵਾਰ ਵੱਜਦਾ, ਤੈਨੂੰ ਸਾਰਾ ਪਤਾ। ਮੈਂ ਨਹੀਂ ਵਿਖਾਈ, ਉਹ ਮੂੰਹ ਬੰਨੇ ਵਾਲੇ ਨੇ ਵਿਖਾਈ ਆ, ਮੈਨੂੰ ਨਹੀਂ ਪਤਾਗਾ ਵੀਡੀਓ ਵੂਡੀਓ ਦਾ। ਮੈਂ ਤਾਂ ਤੈਨੂੰ ਪਰਸੋਂ ਦਾ ਦੇਖਿਆ ਵਾ ਉੱਥੇ ਅੱਡੇ ਜਮਾਨ ਦਾ, ਮੇਰੇ ਨਾਲ ਰਿਸ਼ਤੇਦਾਰ ਸੀਗਾ, ਮੈਂ ਮਸਾਂ ਉਹਨੂੰ ਵਿਚਾਰੇ ਨੂੰ ਦੱਸਿਆ।
ਪਤਾ ਪਤਾ ਚਾਚਾ ਕਿੰਨਾ ਕੁੱਟਿਆ ਉਹਨਾਂ ਨੇ ਪਹਿਲਾਂ?
ਉਹ ਕੁੱਟਣਾ ਹੀ ਸੀ ਤੇਰੇ ਕੰਮ ਹੀ ਕੰਮ ਹੀ ਇਹੋ ਜਿਹਾ ਸੀ, ਬੁੜੀਆਂ ਛੇੜਦਾ ਸੀਗਾ ਤੂੰ, ਨਸ਼ੇ ਪੱਤੇ 'ਚ ਛੇੜੀਆਂ ਬੁੜੀਆਂ ਤੂੰ।
ਉੱਤੇ ਬਾਪੂ ਤੋਂ ਬਹੁਤ ਹਾਂ ਖਾਦਾ ਸੀ ਚਾਚਾ, ਮੈਂ ਮੰਨਦਾ ਮੈਂ ਖਾਦਾ ਸੀ, ਪਰ ਦੁੱਖ ਚ ਖਾਦਾ ਯਾਰ ਚਾਚਾ, ਜੋ ਪੈਸੇ ਨਹੀਂ ਦਿੰਦਾ।
ਪੈਸੇ ਤਾਂ ਤੈਨੂੰ ਕੀ ਪੈਸੇ ਨੈਟ ਪੈਕ ਹੀ ਪਵਾਉਣਾ ਸੀਗਾ ਤੂੰ, ਐਡੀ ਕਿੱਡੀ ਗੱਲ ਮੇਰੇ ਕੋਲੇ ਆ ਜਾਂਦਾ ਤੂੰ। ਤੇ ਕਿਉਂ ਤੂੰ ਨਾਲ ਤੇਰੇ ਇੱਕ ਹੋਰ ਕਿਹੜਾ ਸੀਗਾ ਉਹ?
ਚਾਚਾ ਉਹਦਾ ਬਲਕੌਰੇ ਦਾ ਮੁੰਡਾ ਸੀ ਚਾਚਾ। ਹੁਣ ਮੈਂ ਤੈਨੂੰ ਸੱਚ ਦੱਸਦਾ ਵੀ ਹਾਂ ਮੈਂ ਸਮਾਨ ਸਮੂਨ ਛਕਦਾ ਸੀ ਚਾਚਾ, ਮੈਂ ਗਿਆ ਵੀ ਸੀਗਾ
ਇਹੋ ਜਿਹਾ ਤਾਂ ਆਪਣੇ ਪਿੰਡ ਦੇ ਵਿੱਚ ਆਪਣੇ ਘਰਾਂ ਦਾ ਕੋਈ ਮੁੰਡਾ ਹੀ ਹੈ ਨਹੀਂ ਜਿਹੋ ਜਿਹੇ ਕੰਮਾਂ 'ਚ ਤੂੰ ਪੈ ਗਿਆ। ਕਿਹੜਾ ਤੂੰ ਕਿਹੜੇ ਸਾਡੇ ਇਹੋ ਜਿਹੇ ਲੇਖ ਕਾਲੇ ਲਿਖੇ ਗਏ।
ਚਾਚਾ ਤੈਨੂੰ ਪਤਾ ਨਹੀਂ ਸਾਡੇ ਬੁੜੇ ਦਾ, ਉਹਨੇ ਮੈਨੂੰ ਖੋਲਣਾ ਨਹੀਂ ਸਾਰੀ ਰਾਤ। ਮੈਂ ਤਾਂ ਅੱਗੇ ਮੈਂ ਤਾਂ ਅੱਗੇ ਬਾਹਲਾ, ਮੈਂ ਤਾਂ ਥੱਕਿਆ ਪਿਆ, ਮੈਂ ਤਾਂ ਪੈਣਾ ਸੀ।
ਨਹੀਂ, ਮੈਂ- ਉਹ ਸਮਝਾ ਦਿੰਨਾ ਸਮਝਾ ਦਿੰਨਾ ਤੇ ਤੂੰ ਆਹ ਕੰਮ ਨਾ ਕਰ।
ਉਹਨੂੰ ਸਮਝਾ ਚਾਚਾ।
ਇਹ ਕੰਮ 'ਚ ਕੁਛ ਨਹੀਂ ਕਿਸੇ ਨੇ ਖੱਟਿਆ, ਕੁਛ ਨਹੀਂ ਖੱਟਿਆ।
ਸਮਝਾ ਚਾਚਾ।
ਨਸ਼ੇ ਪੱਤੇ ਤਾਂ ਬਾਹਲੇ ਬੰਦੇ ਨੂੰ ਲੈ ਕੇ ਬਹਿ ਜਾਂਦੇ ਆ, ਪੀੜੀਆਂ ਪਰਿਵਾਰ ਤੇ ਧੱਬਾ ਲੱਗ ਜਾਂਦਾਗਾ।
ਚਾਚਾ ਤੂੰ ਸਮਝਾ। ਚਾਚਾ ਚਾਚਾ ਸਮਝਾ ਤੂੰ ਉਹਨੂੰ।
ਮਾੜੀ ਗੱਲ ਆ ਤੇਰੀ।
ਖਾਣੇ
ਨਸ਼ੇ ਪੈਸੇ ਵੀ ਤੂੰ ਨਸ਼ੇ ਕਰਕੇ ਲੈਣਾਗਾ, ਤੂੰ ਮੰਗਦਾ ਫਿਰਦਾ ਹੀ ਜਿਹੜੇ।
ਚਾਚਾ ਤੂੰ ਭੱਜ ਜਾ ਚਾਚਾ, ਤੂੰ ਡੈਡੀ ਨੂੰ ਕਹਿ ਚਾਚਾ ਮੇਰੇ ਹੱਥ ਖਲਾ, ਮੈਂ ਮੈਂ ਬਹੁਤ ਦੁਖੀ ਹਾਂ, ਮੇਰੇ ਪੁੜੇ ਦੁਖੀ।
ਲਾ ਛੱਡ ਦੇ, ਇਹੋ ਜਿਹੇ ਕੰਮਾਂ 'ਚ ਕਿਸੇ ਨੇ ਕੁਛ ਨਹੀਂ ਖੱਟਿਆਗਾ।
ਚਾਚਾ ਯਾਰ ਮੈਨੂੰ ਮਾਫ ਕਰ ਦੇ ਚਾਚਾ, ਬਸ ਮੈਂ ਮੈਂ ਕਰਦਾ ਸੀ ਚਾਚਾ, ਹੁਣ ਅੱਗੇ ਤੋਂ ਨਹੀਂ ਕਰਦਾ। ਤੂੰ ਬਾਪੂ ਨੂੰ ਸਮਝਾ ਦੇ ਚਾਚਾ।
ਕਰਦਾ ਚੱਲ ਮੈਂ ਪੁੱਤ, ਕੋਈ ਨਾ, ਛਿੱਤਰ ਤਾਂ ਤੇਰੇ ਬਹੁਤ ਪੈ ਗਏ।
ਚਾਚਾ ਹੱਥ ਤਾਂ ਖੋਲ ਦੇ ਚਾਚਾ।
ਕਰਦਾ ਮੈਂ ਉਹ ਨਹੀਂ ਕਰਦਾ ਕਰਦਾ ਕਰਦਾ।
ਸਿੱਧਾ ਵੀ ਨਹੀਂ ਹੋਇਆ ਜਾਂਦਾ।
ਤੂੰ ਐਂ ਕਰ, ਇੱਥੇ ਬੈਠ, ਮੈਂ ਆ ਗਿਆ ਤੇਰੇ ਚਾਚੇ ਦੇ ਡੈਡੀ ਨਾਲ ਗੱਲ ਕਰਕੇ। ਬਈ ਯਾਰ ਗੱਲ ਐਂ ਆ, ਚੱਲ ਕੋਈ ਨਾ, ਨਸ਼ਾ ਪੱਤਾ ਤਾਂ ਕਰਦੇ ਆ।
ਉਹੀ ਤਾਂ ਮੈਂ ਸਮਝਾਈ ਜਾਂਦਾ ਨਾ, ਉਹੀ ਤਾਂ ਮੈਂ ਸਮਝਾਈ
ਕਰਕੇ ਦਿਲ ਬਲੂੰਦਰਿਆ ਜਾਂਦਾ, ਦਿਲ ਬਲੂੰਦਰਿਆ ਜਾਂਦਾ।
ਉਹ ਦਿਲ ਤਾਂ ਵਰੂੰਦਰਿਆ ਜਾਂਦਾ ਭਾਈ। ਗੱਲ ਆਏ ਆ ਕਿ ਚੱਲ ਜਵਾਕ ਆ, ਨਹੀਂ ਪਤਾ ਸੀ, ਨਹੀਂ ਸਮਝ ਹੈ ਨਹੀਂ ਸੀਗੀ, ਜਵਾਕ ਨਿਆਣਾ।
ਇਹੀ ਗੱਲ ਮੈਂ ਸਮਝਾਈ ਬਈ ਮੂਡ ਮੱਤ ਆ।
ਮੇਰਾ ਕੀ ਕਸੂਰ ਆ ਇਹ ਚ? ਮੇਰਾ ਕੀ ਕਸੂਰ ਆ?
ਉਹ ਨਹੀਂ ਨਹੀਂ ਚਾਚਾ, ਮੂਡ ਮੱਤ ਆ ਉਹ। ਕੋਈ ਹਲੇ ਕੁਛ ਨਹੀਂ ਵਿਗੜਿਆ।
ਉਹ ਚੱਲ ਕੋਈ ਨਾ, ਜਵਾਕ ਨੇ ਕਰ ਲਿਆ ਜਿਹੜਾ ਕੋ ਕਰ ਲਿਆ, ਹੁਣ ਨਹੀਂ ਕਰਦਾ।
ਉਹ ਡੁੱਲੇ ਵੇਲੇ ਕੁਛ ਨਹੀਂ ਵਿਗੜਿਆ।
ਮੇਰੇ ਮੂਹਰੇ ਮਾਫੀ ਮੰਗੀ ਜਾਂਦਾ, ਆਪ ਕਹਿੰਦਾ ਚਾਚਾ ਨਹੀਂ ਗਲਤੀ ਹੋ ਗਈ, ਮੰਨ ਗਿਆ।
ਮਾਫੀ ਮੰਗਦੇ ਆ।
ਬਾਕੀ ਬਾਈ ਹਲੇ ਕੁਛ ਨਹੀਂ ਕੋਈ
ਸਿੱਧੇ ਰਾਹ ਤੇ ਪਵੇ ਤਾਂ ਹੀ ਆ। ਕੱਲ ਵਿਆਹ ਕਰਨੇ ਜਵਾਕਾਂ ਦੇ।
ਭਰਾਵਾ ਕੁੱਤੇ ਨਾ ਕੋਈ ਕਿਸੇ ਦਾ ਨਹੀਂ
ਹਰੇਕ ਚੀਜ਼ ਦਾ ਹੱਲ
ਇਹ ਕਲੰਕ ਆ ਨਸ਼ੇ ਵਾਲਾ ਕਲੰਕ ਸਾਰੀ ਉਮਰ ਨਹੀਂ ਲੈਂਦਾ ਹੁੰਦਾ।
ਹੱਲ ਨਹੀਂ ਹੁੰਦਾ। ਉਹ ਕਲੰਕ ਤਾਂ ਹੈਗਾ ਗਾ, ਨਸ਼ੇ ਪੱਤੇ ਤੇ ਆਉ ਹੁਣ ਐਂ।
ਐਂ ਤਾਂ ਫਿਰ ਗੱਲ ਨਿਬੜਨੀ ਨਹੀਂ।
ਮੈਂ ਤਾਂ ਯਾਰ ਕੁੱਲ ਮਿਲਾ ਕੇ ਛਿੱਤਰ ਖਾਦੇ, ਹੁਣ ਘਰੇ ਵੀ ਪੈ ਗਏ। ਪਹਿਲਾਂ ਉੱਥੋਂ ਖਾ ਕੇ ਆਇਆ, ਕੱਖ ਨਹੀਂ ਨਿਕਲਿਆ ਵਿੱਚੋਂ, ਨਾ ਸ਼ਹਿਰ ਜਾਣ ਜੋਗਾ ਰਿਹਾ। ਹੁਣ ਜੇ ਸ਼ਹਿਰ ਜਾਊਂਗਾ ਤਾਂ ਉਹੀ ਬੰਦੇ ਮੱਥੇ ਲੱਗਣਗੇ ਜਿਨ੍ਹਾਂ ਨੇ ਮੇਰੇ ਲੱਫੜ ਲਏ ਸੀ। ਬਦਨਾਮੀ ਖੱਟ ਲਈ ਚਾਰੇ ਪਾਸੋਂ ਯਾਰ, ਬਦਨਾਮੀ ਖੱਟ ਲਈ ਚਾਰੇ ਪਾਸੋਂ।
ਹੌਲ ਸਮਝਾਵਾਂਗੇ ਗੱਲੀ ਬਾਤੀ, ਐਂ ਤਾਂ ਨਹੀਂਗਾ ਵੀ ਕੁੱਟ ਕੇ ਬੰਦਾ ਸੁਧਰ ਜੂ।
ਗੱਲ ਕਿਸੇ ਸਿਰੇ ਲਾਉਣੀ ਪਊ ਬਈ।
ਕਰੋ ਯਾਰ ਹੱਲ ਕਰੋ, ਮੈਂ ਮਾਰ ਦੂੰ ਇਹਨੂੰ, ਨਹੀਂ ਵੜ ਦੂੰ ਮੈਂ।
ਤੂੰ ਲੈ ਕੇ ਆ।
ਜਾ ਬਾਈ ਯਾਰ ਖੋਲ ਕੇ ਲੈ ਕੇ ਆ ਯਾਰ ਉਹਨੂੰ।
ਮੈਂ ਲਿਆਉਣਾ ਤੇ ਮੈਂ ਲਿਆਉਣਾ।
ਕੋਈ ਨਾ।
ਕੋਈ ਕਰੋ ਹੱਲ ਯਾਰ ਮੈਨੂੰ।
ਪਾਪਾ ਖੋਲ ਦੇ ਯਾਰ।
ਉਹ ਖੜ ਜਾ ਕੁੜੀ ਹੈਗਾ, ਖੋਲ ਲੈ ਇੱਕ ਮਿੰਟ, ਉਹਦੇ ਨਾ ਪੰਗੇ ਲੈਂਦਾ ਉਹ। ਚੱਲ
ਹੁਣ ਤੁਰਿਆ ਨਹੀਂ ਜਾਂਦਾ ਮੇਰੇ ਸਾਲੇ ਤੋਂ।
ਗੱਲ ਆਏ ਆ, ਜਵਾਕ ਆ, ਚੱਲ ਆਪਦਾ ਜੰਮਿਆ ਵਾ ਯਾਰ, ਨਾ ਕਰ ਐਂ।
ਗਲਤੀ ਹੋ ਗਈ ਪਾਪਾ।
ਪੈਰੀ ਹੱਥ ਲਾ ਓਏ, ਪੈਰੀ ਹੱਥ ਲਾ।
ਗਲਤੀ।
ਗਲਤੀ ਹੋ ਗਈ।
ਨੱਕਾਂ ਘੇਰਾ ਕੱਢ।
ਨਕੀਰਾ ਕੱਢ ਇੱਥੇ।
ਨੱਕਾਂ ਘੇਰਾ ਕੱਢ।
ਚੱਲ ਕੋਈ ਨਾ।
ਮਾਰੂ ਚੱਪਲ ਤੇਰੇ ਮੈਂ ਭੈਣ ਚੋਦ ਤੇਰੇ।
ਪਾਪਾ ਗਲਤੀ ਹੋ ਗਈ, ਅੱਗੇ ਤੋਂ ਗਲਤੀ ਨਹੀਂ ਕਰਦਾ।
ਉਹ ਕੋਈ ਨਾ, ਚੱਲ ਉੱਠ ਖੜ ਓਏ, ਉੱਠ ਖੜ ਉੱਠ ਖੜ।
ਚੱਲ ਕੋਈ ਨੀ।
ਉੱਠ ਖੜ, ਪਾਣੀ ਪੂਣੀ ਲਿਆ ਛੋੜਾ ਦੂਜਾ ਓਏ।
ਮੈਂ ਲੈਣਾ ਪਾਣੀ, ਇੱਕ ਮਿੰਟ।
ਬੈਠ ਇੱਥੇ, ਬੈਠ ਇੱਥੇ। ਬੈਠ ਇੱਥੇ, ਉੱਤੇ ਬੈਠ, ਕੋਈ ਨਾ।
ਯਾਰ ਇਹਨੂੰ ਇਹਨੂੰ ਵੀ ਸਮਝਾਓ ਯਾਰ, ਪੈਸੇ ਪੂਸੇ ਦਿਆ ਕਰੇ ਫਿਰ ਮਾੜੇ ਮੋਟੇ।
ਤੂੰ ਨਸ਼ੇ ਹੀ ਖਾਣੇ ਸੀ ਅੱਗੇ ਤੈਨੂੰ ਦਿੱਤੇ ਨੀ। ਤੂੰ ਨਸ਼ੇ ਖਾਨਾ ਤੈਨੂੰ ਉਹਦੇ ਪੈਸੇ ਨਹੀਂ ਦਿੱਤੇ, ਤੂੰ ਉਦਾਂ ਹੀ ਮੰਗਣ ਉੱਠ ਗਿਆ।
ਉਹ ਕੋਈ ਨਾ, ਚੱਲ ਕੋਈ ਨਾ। ਉਹ ਕਾਕਾ ਗੱਲ ਸੁਣ ਲੈ ਮੇਰੀ, ਤੇਰਾ ਹੈਗਾ ਪਿਓ ਇਹ ਆਪਣਾ ਟੱਬਰ ਕਾਮਿਆਂ ਦਾ ਮੁੱਢ ਤੋਂ। ਤੈਨੂੰ ਮੈਂ ਗੱਲ ਦੱਸਾਂ, ਮੈਨੂੰ ਗੁੱਸਾ ਬਹੁਤ ਸੀਗਾ ਤੇਰੇ ਤੇ।
ਤੇਰੇ ਚਾਚੇ ਤਾਇਆਂ ਦੇ ਮੂੰਹ ਨੂੰ ਛੱਡਤਾ ਮੈਂ।
ਜੇ ਰਵੀ ਪਾਣੀ ਲੈ ਕੇ ਆ ਓਏ।
ਪਾਣੀ ਲੈ ਕੇ ਆ ਛੋਰਾ ਓਏ ਦੂਜਾ।
ਤੂੰ ਲਾਥੋਂ ਯਾਰ।
ਉਹ ਕੋਈ ਨਾ, ਚੱਲ ਕੋਈ ਨਾ ਬਾਈ, ਕੁੱਟ ਦੇ ਨਾਲ ਨਹੀਂ ਸੁਧਰਦਾ, ਕੁੱਟ ਦੇ ਨਾਲ ਤਾਂ ਵਿਗੜਦਾ। ਕੋਈ ਨਾ, ਆਪਾਂ ਸਮਝਾ ਲੈਨੇ ਆ, ਕਹਿ ਮੈਨੂੰ ਬਹੁਤ ਇਹਨੇ ਕਹਿਤਾ।
ਯਾਰ ਇੰਨੇ ਛਿੱਤਰ ਜ਼ਰੂਰੀ ਵੀ ਆ, ਅੱਜ ਕੱਲ੍ਹ ਤਾਂ ਲਾਦਾਂ ਦੇਖ ਲਓ।
ਲੋ ਲਾਦਾਂ
ਆ ਲੈ ਪੀਲਾ ਪਾਣੀ, ਉਹਦਾ ਤੜਫੀ ਜਾਣਾ ਪਾਣੀ ਪਾਣੀ।
ਇਹਨੂੰ ਭੈਣ ਚੋਦ ਨੂੰ।
ਉਹ ਨਾ।
ਪੈਸੇ ਤਾਂ ਮੇਰੇ ਤੋਂ ਵੀ ਲੈ ਕੇ ਕੱਢ ਕੇ, ਮੇਰੇ ਫੁੱਟ ਤੇ ਚੋਰੀ ਕੱਢ ਕੇ ਲੈ ਗਿਆ ਪੈਸੇ।
ਦੱਸਿਆ ਨਹੀਂਗਾ ਪਹਿਲਾਂ। ਚੱਲ ਕੋਈ ਨਾ।
ਤੇਰੇ ਤੋਂ ਕਦੋਂ ਲੈ ਕੇ ਗਿਆ? ਤੇਰੇ ਤੋਂ ਕਦੋਂ ਲੈ ਕੇ ਗਿਆ?
ਲੈ ਕੇ ਗਿਆ ਮੇਰੇ ਤੋਂ ਕੱਢ ਕੇ, ਚੋਰੀ ਲੈ ਗਿਆ। ਮੈਨੂੰ ਤਾਂ ਹੁਣ ਪਤਾ ਲੱਗਿਆ ਯਾਰ। ਮੈਂ ਤਾਂ ਮਾਰ ਦੇਣਾ ਯਾਰ, ਮੈਨੂੰ ਪਤਾ ਨਹੀਂ ਯਾਰ ਇਹਦਾ ਯਾਰ।
ਚੱਲ ਕੋਈ ਨਾ ਪੁੱਤ, ਕੋਈ ਨਾ ਤੇ ਕੋਈ ਨਾ, ਚੱਲ ਹੁਣ ਨਾ ਕਰੀ ਇਹ ਕੰਮ ਕਾਕਾ, ਗੱਲ ਇਉਂ ਆ, ਇਹ ਕੰਮ ਰਹਿ।
ਮੇਰੀ ਸਾਰੀ ਜ਼ਿੰਦਗੀ ਦੀ ਕੀਤੀ ਕਰਾਈ ਇਹਨੇ ਖੂਹ ਚ ਪਾਤੀ, ਖੂਹ ਚ ਪਾਤੀ ਇਹਨੇ ਕੀਤੀ ਕਰਾਈ।
ਉਹ ਨਹੀਂ ਚਾਚਾ, ਨਹੀਂ ਮਿਹਨਤੀ ਤੂੰ ਤਾਂ ਤੂੰ ਤਾਂ ਏਡਾ ਮਿਹਨਤੀ ਆ, ਭੁੱਖਾ ਤੇ ਆਇਆ ਪਿੰਡ ਵਿੱਚ, ਪਤਾ ਹੀ ਆ ਸਾਰਿਆਂ ਨੂੰ, ਕਿਹੜਾ ਨਹੀਂ ਪਤਾ ਤੇਰੀ ਕਮਾਈ ਦਾ, ਖੇਤਾਂ 'ਚ ਰਹਿਣਾ ਤੂੰ, ਸਾਰਾ ਪਤਾ।
ਮੇਰੇ ਖੇ ਕਰਾਤੀ ਯਾਰ ਜਮਾ। ਹੁਣ ਇਹਨੂੰ ਕੱਲ ਨੂੰ ਕੁੜੀ ਕੌਣ ਦਊ?
ਹਾਂ। ਉਹ
ਆ ਦੇਖ ਲੈ ਕੀ ਮੂੰਹ ਨਿਕਲਿਆ, ਦੇਖ ਲੈ, ਐਡਾ ਮੂੰਹ ਨਿਕਲਿਆ।
ਉਹ ਕੋਈ ਨਾ, ਕੋਈ ਉਹ ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਕੋਈ ਨਾ।
ਉਹ ਜਵਾਕਾਂ ਨਾਲ ਗਲਤੀਆਂ ਹੋ ਜਾਂਦੀਆਂ ਹੁੰਦੀਆਂ, ਮਾਫ ਮਾਪੇ ਕਰ ਦਿੰਦੇ।
ਉਹ ਕੋਈ ਨਾ। ਚੱਲ ਕੋਈ ਨਾ ਪੁੱਤ, ਰੋ ਨਾ ਓਏ।
ਇਹ ਮੈਂ ਕਹਿੰਦਾ ਲੋਕਾਂ ਨੂੰ, ਤੁਸੀਂ ਤੁਹਾਡੇ ਜਵਾਕਾਂ ਨੂੰ ਵੀ ਕਹਿੰਦਾ ਬਾਜੋ ਇਹ ਕੰਮਾਂ ਤੋਂ ਬਾਜੋ, ਕੁਛ ਨਹੀਂ ਰੱਖਿਆ ਇਹ ਕੰਮਾਂ 'ਚ।
ਰੋ ਨਾ।
ਦੱਸ ਓਏ ਕੀ ਕਹਿੰਦਾ ਹੁਣ ਕਰੇਗਾ ਗਾਂਹ ਨੂੰ?
ਉਹ ਕੋਈ ਨਾ, ਕੋਈ ਨਾ, ਕੋਈ ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ, ਨਹੀਂ ਕਰਦਾ, ਮੰਨਦਾ ਹੁਣ ਤਾਂ।
ਨਹੀਂ ਕਰਦਾ।
ਇੱਕ ਵਾਰੀ ਮਾਫ ਕਰ ਦੇ ਬਾਪੂ, ਗਾਂ ਤੋਂ ਗਾਂ ਤੋਂ ਗਲਤੀ ਨਹੀਂ ਕਰਦਾ।
ਪੁੱਤ ਨਾ ਹੁਣ
ਕੱਲ ਕਰੇਗਾ ਕੰਮ ਧੰਦਾ ਸਾਰਾ, ਜਾਏਗਾ ਘਰੋਂ ਬਾਹਰ?
ਨਾ ਕਰੀ।
ਕੰਮ ਕੰਮ ਧੰਦਾ ਕਰਾ ਦਿਆ ਕਰੂ, ਪਰ ਤੂੰ ਮੈਨੂੰ ਪੈਸੇ ਦਿਆ ਕਰ।
ਗੱਲ ਸੁਣ ਲਾ।
ਨਾ ਤੈਨੂੰ ਦੁੱਧ ਵੱਲੋਂ ਤੋਟ, ਨਾ ਤੈਨੂੰ ਲੱਸੀ ਵੱਲੋਂ ਟੋਟ, ਕਿਸੇ ਚੀਜ਼ ਵੱਲੋਂ ਟੋਟ ਨਹੀਂ ਤੈਨੂੰ।
ਦਸ ਵਜੇ ਤੋਂ ਪਹਿਲਾਂ
ਤੂੰ ਖਾਣਾ ਨਸ਼ੇ ਪੱਤੇ ਉਹ ਛੱਡ ਦੇ, ਕਿਸੇ ਚੀਜ਼ ਵੱਲੋਂ ਤੋਟ ਨਹੀਂ ਤੈਨੂੰ। ਸਰੀਰ ਬਣਾ, ਜਿੰਮ ਜਾਇਆ ਕਰ।
ਦਸ ਵਜੇ ਤੋਂ ਪਹਿਲਾਂ ਪਹਿਲਾਂ ਪੱਠੇ ਲੈ ਕੇ ਆਉਣੇ ਆ, ਠੀਕ ਆ ਨਾ?
ਜਿੰਮ ਜਾ, ਤੈਨੂੰ ਜਿੰਮ ਤੋਂ ਨਹੀਂ ਰੋਕਦਾ, ਖੁਰਾਕ ਖਾ।
ਜੇ ਹਾਂ ਤੈਨੂੰ ਫੇਰ ਇਹ ਬੋਲਦਾ, ਮੈਨੂੰ ਦੱਸੀ, ਮੈਂ ਕਰੂੰ ਗੱਲ ਇਹਦੇ ਨਾਲ, ਠੀਕ ਆ?
ਹਾਲੇ ਇਹ ਜ਼ਿੰਮੇਵਾਰ ਇਹ ਹਲੇ।
ਪੁੱਤ ਗੱਲ ਆਇਆ ਨਾ ਬਦਨਾਮ ਹੁੰਦਾ ਕੋਈ, ਗਾਂ ਪੀੜੀਆਂ ਤੇ ਕਲੰਕ ਲੱਗ ਜਾਂਦਾ।
ਜਿਹੜੀ ਇੱਕ ਕਲੰਕੀ ਆ ਨਾ ਕਲੰਕੀ ਇੱਕ ਵਾਰੀ ਲੱਗੀ, ਸਾਰੀ ਉਮਰ ਨਹੀਂ ਲੈਂਦੀ।
ਉਹ ਕੋਈ ਨਾ, ਉਹ ਨਾ ਓਏ ਨਾ, ਚੱਲ ਕੋਈ ਨਾ, ਕੋਈ ਨਾ, ਕੋਈ ਨਾ ਪੁੱਤ ਓਏ,
ਬਸ ਬਸ। ਉਹ ਬਸ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਬਸ ਬਸ
ਸਾਡਾ ਕਿਹੜਾ ਸਾਡਾ ਕਿਹੜਾ
ਰਾ ਪੁੱਤ ਇਹਨੂੰ।
ਬਸ ਬਸ। ਉਹ ਬਰਾ ਉਹ ਜਵਾਕ ਬਰਾ ਕੋਈ
ਛਿੱਤਰ ਮਾਰਨ ਨੂੰ ਜੀ ਕਰਦਾ? ਮਾਂ ਪਿਓ ਦਾ ਕਿਹੜਾ
ਉਹ ਨਹੀਂ ਤੇਰਾ
ਕੁੱਟਿਆ
ਉਹ
ਛਿੱਤਰ ਮਾਰਨ ਨੂੰ ਜੀ
ਕੁੱਟਿਆ
ਜਵਾਕ ਬਰਾ
ਕਰਦਾ?
ਵੀ ਆ,
ਤੇਰਾ ਤਾਂ ਬਾਪੂ ਹੀ ਪਹਿਲਾਂ ਤੋਂ ਭੈੜਾ ਸੀਗਾ, ਮੈਨੂੰ ਸਾਰਾ
ਕੁੱਟਿਆ ਵੀ ਯਾਰ, ਮੈਨੂੰ
ਹੋਰ
ਪਤਾ।
ਛਿੱਤਰ ਮਾਰੇ ਆ।
ਅਸੀਂ ਤਾਂ ਸਾਡੇ ਤਾਂ ਸਾਰੀ ਉਮਰ ਛਿੱਤਰ ਪਏ, ਮੈਂ ਤਾਂ ਇਹਨੂੰ ਹੱਥ ਨਹੀਂ ਲਾਇਆ, ਤਾਂ ਹੀ ਚਾਂਬਲ
ਛਿੱਤਰ ਪਏ ਆ ਬਾਈ। ਨਹੀਂ ਨਹੀਂ ਲਾਏ ਤਾਂ ਹੀ
ਚੱਲ ਬਈ ਬਰਾ ਦੇ ਜਵਾਕ।
ਗਿਆ ਖਣੀ, ਤਾਂ ਹੀ ਚਾਂਬਲ ਗਿਆ।
ਚੰਬਲ ਗਿਆ। ਉਹ ਦੇਖ ਦੂਜਾ ਛੋਰ ਕਿੱਡਾ ਸਿਆਣਾ ਯਾਰ, ਤੇਰੇ ਵਾਲਾ ਦੂਜਾ ਛੋਰ ਤਾਂ ਲਾਂਭਾ ਆਇਆ।
ਹੋਰ ਉਹ ਛੋਰ ਪੂਰਾ ਵਧਗਾ, ਪਾਣੀ ਲਿਆਉਂਦਾ ਆਏ ਗਏ ਨੂੰ ਪਾਠ ਕਰਦਾ,
ਮੈਂ ਸਕੂਲ 'ਚ ਇੱਕ ਦਿਨ ਲੰਘੀ ਜਾਂਦਾ ਸੀਗਾ ਤੇ ਉਹ ਕੀ ਕਹਿੰਦੇ ਆ, ਮੈਨੂੰ ਮਾਸਟਰ ਕਹਿੰਦਾ ਰੋਕ ਕੇ, ਕਹਿੰਦਾ ਮੁੰਡਾ ਬਹੁਤ ਚੰਗਾ ਵੀ ਤੁਹਾਡਾ ਭਤੀਜਾ।
ਪੜਨ ਚ ਹੁਸ਼ਿਆਰ ਬੇਸਾਬਾ, ਉਹ ਤਾਂ ਆਈਲੈਟਸ ਕਰੀ ਬੈਠਾ, ਫੈਲ ਲੱਗੀ ਆ ਉਹਦੀ।
ਹਾਂ ਲੱਗੀ ਏ, ਲੱਗੀ ਏ।
ਇਹ ਕੰਜਰ ਦੇਖ ਲਓ ਕਿਹੜੇ ਕੰਮਾਂ ਤੇ ਹੋਇਆ।
ਚੱਲ ਕੋਈ ਨਾ, ਕੋਈ ਨਾ, ਮਹਾਰਾਜ ਇਹ ਤੇ ਮਿਹਰ ਕਰੂਗਾ, ਕੋਈ ਨਾ।
ਚੱਲ ਕੋਈ ਨਹੀਂ ਫਿਰ, ਉਹ ਇੱਕ ਜਵਾਕ ਇੱਧਰ ਵੀ ਰਹਿੰਦਾ ਹੁੰਦਾ, ਉਹ ਕੁਛ ਨਹੀਂ ਹੁੰਦਾ।
ਚੱਲ ਪੁੱਤ ਓਏ, ਮੂੰਹ ਤਾਂ ਚੱਕ ਲਾ।
ਮਾਂ ਪਿਓ ਦਾ ਜੀ ਨਹੀਂ ਕਰਦਾ ਹੁੰਦਾ, ਦਿਲ ਬਲੂੰਦਰਿਆ ਜਾਂਦਾ ਮਾਂ ਪਿਓ ਦਾ ਦਿਲ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚੱਲ ਬਸ, ਉਹ ਬਸ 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 ਬਸ, ਕਿੱਡੀ ਵੱਡੀ ਗੱਲ, ਕੋਈ ਨਹੀਂ, ਕੋਈ ਨਹੀਂ।
ਕੋਈ ਨਾ, ਕੋਈ ਨਾ, ਕੋਈ ਨਾ, ਚੱਲ ਕੋਈ ਨਾ ਚਾਚਾ। ਉਹ ਬਾਈ ਕੈਮਰਾ ਹੈ। ਕੋਈ ਨਾ, ਚੱਲ ਹੁਣ ਨਾ
ਚੱਲ ਫੇਰ ਹੀ ਪਿਓ ਪੁੱਤ ਆ, ਕੁਛ ਨਹੀਂ ਹੁੰਦਾ।
ਬਾਪੂ ਗਲਤੀ ਹੋ ਗਈ ਯਾਰ,
ਗਲਤੀ ਕਰੀ ਮੁੰਡਿਆ, ਹੁਣ ਨਾ ਗਲਤੀ ਕਰੀ,
ਬਾ ਅੱਗੇ ਤੋਂ ਕਰੇਗਾ ਕੰਮ ਧੰਦਾ ਸਾਰਾ, ਕਿਸੇ ਚੀਜ਼ ਵੱਲੋਂ ਤੋੜ ਨਹੀਂ, ਨਾ ਤੇਰੇ ਮੈਂ ਹੱਥ ਚੱਕਾ ਗਾਂਹ ਨੂੰ।
ਕਰਿਆ ਕਰੂੰਗਾ ਕਰਿਆ
ਮਨ ਨੂੰ ਸਮਝਾ ਲਾ ਆਪਦੇ ਨੂੰ।
ਕਰਿਆ।
ਹੁਣ ਨਾ ਕਹੀਂ ਕੁਛ ਇਹਨੂੰ, ਰਹਿਣ ਦੀ ਹੁਣ, ਠੀਕ ਆ, ਵਧੀਆ ਲੋਟ ਆ।
ਠੀਕ ਹੈ ਬਾਪੂ,
ਇਹਨਾਂ ਦੇ ਕਹਿਣ ਤੇ, ਇਹਨਾਂ ਇਹ ਬੰਦਿਆਂ ਦੇ ਕਹਿਣ ਤੇ, ਇਹ ਦੋ ਬੰਦਿਆਂ ਦੇ ਕਹਿਣ ਤੇ ਮੈਂ ਤੈਨੂੰ ਮਾਫ ਕਰ ਦਾਂਗਾ। ਅੱਗੇ ਤੋਂ ਤੈਨੂੰ ਮਾਫੀ ਨਹੀਂ ਹੈ, ਨਾਲ ਲੱਗਣਗੇ ਮੇਰੇ, ਲੱਗੋਗੇ ਕਿ ਨਹੀਂ?
ਠੀਕ ਹੈ।
ਲੱਗਾਂਗੇ, ਲੱਗਣ ਤੇ ਸੱਟ, ਜਿੱਥੇ ਦਿਸ ਗਿਆ ਗਲਤ ਕੰਮ ਕਰਦਾ ਉੱਥੇ ਢਾਊ ਮੈਂ ਇਹਨੂੰ।
ਹਾਂ ਹਾਂ ਲੱਗਾਂਗੇ। ਗਾਹਾਂ ਤੋਂ ਤੈਨੂੰ ਮੈਂ ਜਿੱਥੇ ਵੇਖ ਲਿਆ ਕੁਛ ਕਰਦੇ ਨੇ, ਮੈਂ ਤੈਨੂੰ ਸੱਟ ਲੈਣਾ ਫੜ ਕੇ, ਕਿੱਦੇ ਤੇਰਾ ਪਿਓ ਰਵੇ, ਕਿੱਦੇ ਤੇਰਾ ਤਾਇਆ ਰਵੇ, ਠੀਕ ਆ?
ਹਾਂ ਸੈੱਟ ਦਾ ਖੁੱਲੀ ਛੂਟ ਆ ਯਾਰ, ਭਾਵੇਂ ਇਹਨੂੰ ਵੱਢ ਦਿਓ, ਟੱਕਰੇ ਕਰ ਦਿਓ ਇਹਦੇ।
ਬਸ ਠੀਕ ਆ।
ਤੂੰ ਆਦਾ ਪਹਿਲਾਂ
ਇੱਥੇ ਵੱਢੀ ਇੱਥੇ
ਬਾਪੂ ਗਲਤੀ ਹੋ ਗਈ, ਬਸ ਗਲਤੀ।
ਤੂੰ ਬਈ ਆਦਾ ਕਰੋਨੇ ਦਾ ਲੋਟ ਕਰਾ ਮਾੜਾ ਜਿਹਾ।
ਮੈਂ ਬਈ।
ਕਰੋਨਾ ਤੈਨੂੰ ਤਾਂ ਪਰੇ ਮਾਰ, ਜਵਾਕ ਮਾਰੇਗਾ ਮੇਰਾ।
ਉਹ ਕੋਈ ਨਾ।
ਬਈ ਸਾਡੀ ਇਹ ਵੀਡੀਓ ਬਣਾਉਣ ਦਾ ਜਿਹੜਾ ਮੇਨ ਕਾਰਨ ਆ ਉਹੀ ਸੀ, ਇਹੀ ਸੀਗਾ ਬਈ ਜਿਵੇਂ ਜਵਾਕ ਆਪਦੇ ਘਰ ਦੇ ਪੈਸੇ ਮੰਗਦੇ, ਉਹ ਉਹਨਾਂ ਨੂੰ ਦਿੰਦੇ ਨੇ, ਉਹ ਗਲਤ ਰਾਹਾਂ ਤੇ ਪੈ ਜਾਂਦੇ ਹੈਗੇ ਤੇ ਉਹ ਮਤਲਬ ਇਹ ਉਹ ਰਾਹ ਤੇ ਨਾ ਜਾਣ। ਸਾਡੇ
ਮਾੜਾ ਜਿਹਾ ਪਰਿਵਾਰ ਨੂੰ ਵੀ ਚਾਹੀਦਾ ਕਿ ਆਪਦੇ ਬੱਚਿਆਂ ਤੇ ਧਿਆਨ ਰੱਖੋ ਵੀ ਸਾਡਾ ਬੱਚਾ ਕਿਤੇ ਗਲਤ ਰਾਹ ਤੇ ਤਾਂ ਨਹੀਂ ਜਾ ਰਿਹਾ।
ਨਸ਼ੇ ਪੱਤੇ ਦਾ ਕਲੰਕ ਆ ਸਾਰੀ ਉਮਰ ਨਹੀਂ ਲਹਿੰਦਾ ਹੁੰਦਾ, ਇਸ ਕਰਕੇ ਬਚ ਕੇ ਰਹੋ। ਕੱਲ ਨੂੰ ਵਿਆਹ ਵੀ ਕਰਾਉਣੇ ਆ, ਜਵਾਕ ਵੀ ਜੰਮਣੇ ਆ, ਇਹ ਹਾਲਾਤ ਤੋਂ ਬਚੋ।
ਸਹੀ ਗੱਲ ਆ। ਸਹੀ ਗੱਲ ਆ। ਜਿਹੜੇ ਹੁਣ ਨਸ਼ੇ ਦੀ ਤੋੜ 'ਚ ਮੁੰਡੇ ਕਾਫੀ ਜਿਵੇਂ ਅ, ਮਤਲਬ ਵੀ ਇਹ ਜੇ ਕੰਮ ਕਰਦੇ ਆ ਨਿੱਕੇ ਮੋਟੇ ਹਨਾ, ਤੇ ਮਾਂ ਪਿਓ ਦੀ ਬਦਨਾਮੀ ਹੋ ਜਾਂਦੀ ਆ।
ਸਾਡਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ।
ਬਸ ਇਹੀ ਮੇਨ ਮਕਸਦ, ਕਿਸੇ ਨੂੰ ਜੇ ਕਿਸੇ ਦੀ ਠੇਸ ਪਹੁੰਚਿਆ ਸਾਡੀ ਗੱਲ ਤੋਂ ਤਾਂ ਅਸੀਂ ਦਿਲੋਂ ਉਹਨਾਂ ਨੂੰ ਐਂ ਕਹਿੰਦੇ ਆ ਵੀ
ਬਚ ਕੇ ਰਹੋ।
ਮਾਫੀ ਚਾਹੁੰਦੇ ਆ।
ਮਾਫੀ ਚਾਹੁੰਦੇ ਆ ਵੀ ਕੋਈ ਗੱਲ ਨਹੀਂ, ਅਸੀਂ ਗਾਂਹ ਤੋਂ ਸੁਧਾਰ ਕਰਾਂਗੇ।
ਹਾਂ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।